ਸਾਰੇ ਹੀ ਵਿਦਿਆਰਥੀਆਂ ਦਾ ਬਹੁਤ-ਬਹੁਤ ਸਵਾਗਤ। ਅੱਜ ਆਪਾਂ ਪੰਜਾਬੀ ਭਾਸ਼ਾ ਦੀਆਂ ਅਖੰਡੀ ਧੁਨੀਆਂ ਬਾਰੇ ਗੱਲ ਕਰਾਂਗੇ। ਆਪਾਂ ਅਖੰਡੀ ਧੁਨੀਆਂ ਬਾਰੇ ਗੱਲ ਕਰ ਚੁੱਕੇ ਹਾਂ, ਸਵਰ ਤੇ ਵਿਅੰਜਨਾਂ ਬਾਰੇ ਗੱਲ ਕਰ ਚੁੱਕੇ ਹਾਂ, ਜਿਹੜੇ ਖੰਡੀ ਧੁਨੀਆਂ ਦੇ ਭਾਗ ਨੇ। ਅੱਜ ਆਪਾਂ ਅਖੰਡੀ ਧੁਨੀਆਂ ਬਾਰੇ ਗੱਲ ਕਰਨੀ ਹੈ, ਨਾਸਿਕਤਾ ਬਾਰੇ, ਸੁਰ ਬਾਰੇ, ਸੰਗਮ ਬਾਰੇ, ਸੁਰ ਲਹਿਰ ਬਾਰੇ, ਜਿਹੜੇ ਵੀ ਅਖੰਡੀ ਧੁਨੀਆਂ ਦੇ ਪ੍ਰਮੁੱਖ ਭਾਗ ਨੇ ਉਹਨਾਂ ਬਾਰੇ ਗੱਲ ਕਰਦੇ ਹਾਂ। ਆਓ ਦੇਖਦੇ ਹਾਂ। ਪੰਜਾਬੀ ਭਾਸ਼ਾ ਵਿੱਚ ਨਾਸਿਕਤਾ, ਬਲ, ਸੁਰ, ਸੰਗਮ ਚਾਰ ਅਖੰਡੀ ਧੁਨੀਆਂ ਹੁੰਦੀਆਂ ਨੇ। ਕਈ ਥਾਂ ਤੇ ਤਾਨ ਵੀ ਅੰਕਿਤ ਕੀਤਾ ਜਾਂਦਾ ਹੈ ਪੰਜਵੀਂ ਅਖੰਡੀ ਧੁਨੀ, ਪਰ ਉਹਦਾ ਸੰਬੰਧ ਵਾਕ ਨਾਲ, ਜਿਹਨੂੰ ਸੁਰ ਲਹਿਰ ਵੀ ਕਹਿ ਦਿੰਦੇ ਆ। ਆਪਾਂ ਉਹਦੇ ਬਾਰੇ ਵੀ ਗੱਲ ਕਰਾਂਗੇ। ਪ੍ਰਮੁੱਖ ਤੌਰ ਤੇ ਸਾਡੇ ਕੋਲੇ ਨਾਸਿਕਤਾ ਹੈ, ਬਲ ਹੈ, ਸੁਰ ਹੈ, ਸੰਗਮ ਹੈ। ਇਹਨਾਂ ਦੇ ਪ੍ਰਮੁੱਖ ਲੱਛਣ ਕੀ ਹੈ ਕਿ ਇਹਨਾਂ ਨੂੰ ਸਵਰਾਂ ਤੇ ਵਿਅੰਜਨਾਂ ਦੀ ਤਰ੍ਹਾਂ ਵੱਖ-ਵੱਖ ਨਹੀਂ ਕੀਤਾ ਜਾ ਸਕਦਾ, ਅਰਥਾਤ ਇਹਨਾਂ ਦੇ ਖੰਡ ਨਹੀਂ ਕੀਤੇ ਜਾ ਸਕਦੇ, ਇਹਨਾਂ ਦੇ ਭਾਗ ਨਹੀਂ ਕੀਤੇ ਜਾ ਸਕਦੇ, ਇਹਨਾਂ ਨੂੰ ਟੁਕੜਿਆਂ ਵਿੱਚ ਅੰਕਿਤ ਨਹੀਂ ਕੀਤਾ ਜਾ ਸਕਦਾ। ਇਹਨਾਂ ਨੂੰ ਇਸੇ ਕਰਕੇ ਅਖੰਡੀ ਧੁਨੀਆਂ ਕਿਹਾ ਜਾਂਦਾ ਹੈ। ਇਹਨਾਂ ਦੇ ਉਲਟ ਜਿਹੜੇ ਅਹ ਸਵਰ ਤੇ ਵਿਅੰਜਨ ਆ ਉਹ ਖੰਡੀ ਧੁਨੀਆਂ ਨੇ, ਉਹਨਾਂ ਨੂੰ ਆਪਾਂ ਖੰਡ ਖੰਡ ਕਰਕੇ ਜਿਹੜੇ ਹੈ ਉਹ ਅੰਕਿਤ ਵੀ ਕਰ ਸਕਦੇ ਹਾਂ, ਲਿਖ ਵੀ ਸਕਦੇ ਹਾਂ, ਉਹਨਾਂ ਨੂੰ ਖੰਡ ਕਰਕੇ ਉਚਾਰ ਵੀ ਸਕਦੇ ਹਾਂ। ਪਰ ਇਹਨਾਂ ਅਖੰਡੀ ਧੁਨੀਆਂ ਨੂੰ ਸੁਤੰਤਰ ਤੌਰ ਤੇ ਉਚਾਰਿਆ ਵੀ ਨਹੀਂ ਜਾ ਸਕਦਾ, ਇਹ ਖੰਡੀ ਧੁਨੀਆਂ ਦੇ ਜ਼ਰੀਏ ਹੀ ਉਚਾਰੀਆਂ ਜਾਂਦੀਆਂ। ਹੁਣ ਦੂਸਰਾ ਇਹਨਾਂ ਦਾ ਲੱਛਣ ਕੀ ਹੈ? ਇਹ ਧੁਨੀਆਂ ਇਕੱਲੀਆਂ ਨਹੀਂ ਆ ਸਕਦੀਆਂ, ਸਦਾ ਇਹ ਖੰਡੀ ਧੁਨੀਆਂ ਜਾਂ ਖੰਡੀ ਧੁਨੀਆਂ ਦੇ ਸਮੂਹ ਜਾਂ ਕੋਈ ਖੰਡੀ ਧੁਨੀ ਜਿਵੇਂ ਨਾਸਿਕਤਾ ਇਕੱਲੀ ਨਹੀਂ ਆ ਸਕਦੀ, ਇਹ ਕਿਸੇ ਸਵਰ ਨਾਲ ਹੀ ਆਉਂਦੀ। ਇਸੇ ਤਰ੍ਹਾਂ ਹੀ ਬਲ, ਸੁਰ ਤੇ ਸੰਗਮ ਦਾ ਸੰਬੰਧ ਹੈ। ਇਹਨਾਂ ਦਾ ਪ੍ਰਭਾਵ ਕਿਸੇ ਖੰਡੀ ਧੁਨੀ ਤੇ ਨਹੀਂ ਪੈਂਦਾ, ਸਗੋਂ ਇਹਨਾਂ ਦਾ ਪ੍ਰਭਾਵ ਧੁਨੀਆਂ ਦੇ ਸਮੂਹ ਤੇ ਪੈਂਦਾ। ਕਿਸੇ ਇੱਕ ਖੰਡੀ ਧੁਨੀ ਤੇ ਇਹਨਾਂ ਦਾ ਪ੍ਰਭਾਵ ਨਹੀਂ ਪੈਂਦਾ, ਨਾਸਿਕਤਾ ਦਾ, ਸੁਰ ਦਾ, ਬਲ ਦਾ, ਸੰਗਮ ਦਾ, ਇਹਨਾਂ ਦਾ ਧੁਨੀ ਸਮੂਹ ਤੇ ਪ੍ਰਭਾਵ ਪੈਂਦਾ ਜਦੋਂ ਇਹ ਸ਼ਬਦਾਂ ਦੇ ਵਿੱਚ ਆਉਂਦੀਆਂ ਜਾਂ ਜਦੋਂ ਇਹ ਵਾਕ ਦੇ ਵਿੱਚ ਸੁਰ ਲਹਿਰ ਦੇ ਤੌਰ ਤੇ ਕਾਰਜ ਕਰਦੀਆਂ। ਸੋ ਸਾਡੇ ਕੋਲੇ ਪ੍ਰਮੁੱਖ ਜਿਹੜੀਆਂ ਕਿਸਮਾਂ ਨੇ ਉਹ ਨੇ ਅਹ ਨਾਸਿਕਤਾ ਹੈ, ਬਲ ਹੈ, ਸੁਰ ਹੈ, ਸੰਗਮ ਹੈ। ਆਓ ਇਹਨਾਂ ਨੂੰ ਵਿਸਥਾਰ ਦੇ ਵਿੱਚ ਵਾਚਦੇ ਹਾਂ। ਸਭ ਤੋਂ ਪਹਿਲਾਂ ਅਸੀਂ ਨਾਸਿਕਤਾ ਦੀ ਗੱਲ ਕਰਦੇ ਹਾਂ। ਨਾਸਿਕਤਾ ਬਾਰੇ ਜਿਹੜਾ ਤੁਸੀਂ ਲਿਖਿਆ ਵੇਖ ਰਹੇ ਹੋ, ਇਹ ਬੂਟਾ ਸਿੰਘ ਬਰਾੜ ਦਾ ਕੋਟੇਸ਼ਨ ਹੈ ਸਾਰੀ। ਪਰ ਜੇ ਸੌਖੇ ਰੂਪ ਦੇ ਵਿੱਚ ਨਾਸਿਕਤਾ ਨੂੰ ਵੇਖਣਾ ਹੋਵੇ ਤਾਂ ਨਾਸਿਕਤਾ ਜਿਹੜੀ ਪ੍ਰਗਟ ਹੁੰਦੀ ਹੈ ਉਹ ਟਿੱਪੀ ਨਾਲ ਤੇ ਬਿੰਦੀ ਨਾਲ, ਟਿੱਪੀ ਤੇ ਬਿੰਦੀ ਨਾਲ ਜਿਹੜੀ ਨਾਸਿਕਤਾ ਪ੍ਰਗਟ ਹੁੰਦੀ ਹੈ। ਸੋ ਤੇ ਜਿਵੇਂ ਕਿ ਆਪਾਂ ਦੇਖਦੇ ਹਾਂ ਜੱਗ, ਜੱਗ ਤੋਂ ਬਣਿਆ ਜੰਗ, ਸਾਗ, ਸਾਗ ਤੋਂ ਬਣਿਆ ਸਾਂਗ, ਅੱਗ ਤੋਂ ਬਣਿਆ ਅੰਗ, ਗੋਦ ਤੋਂ ਬਣਿਆ ਗੋਂਦ, ਸੌ ਤੋਂ ਬਣਿਆ ਸੌ। ਸੋ ਜਦੋਂ ਬਿੰਦੀ ਤੇ ਟਿੱਪੀ ਲੱਗਦੀ ਹੈ ਤਾਂ ਇੱਕ ਨਾਸਿਕਤਾ ਪ੍ਰਗਟ ਹੁੰਦੀ ਹੈ ਤੇ ਜਿਹੜੇ ਸ਼ਬਦ ਦੇ ਅਰਥਾਂ ਦੇ ਵਿੱਚ ਵੀ ਪਰਿਵਰਤਨ ਹੁੰਦਾ ਹੈ। ਯਾਨੀ ਕਿ ਜੰਗ, ਜੱਗ ਦੁਨੀਆ, ਜੰਗ ਲੜਾਈ, ਸਾਗ ਖਾਣ ਵਾਲਾ ਸਾਗ ਜਿਹੜਾ ਆਪਾਂ ਬਣਾਉਂਦੇ ਆ, ਸਾਂਗ, ਕੋਈ ਸਾਂਗ ਧਾਰਨਾ, ਭੇਸ ਧਾਰਨਾ, ਅੱਗ, ਅੰਗ, ਗੋਦ ਤੇ ਗੋਂਦ, ਸੌ ਤੇ ਸੌ। ਹੁਣ ਆਪਾਂ ਜਦੋਂ ਇਹਨਾਂ ਨੂੰ ਨਾਸਿਕਤਾ ਨੂੰ ਵੇਖਦੇ ਹਾਂ, ਉਚਾਰਨ ਵਿਧੀ ਦੇ ਆਧਾਰ ਤੇ ਭਾਸ਼ਾ ਧੁਨੀਆਂ ਨੂੰ ਮੌਲਿਕ ਤੇ ਨਾਸਕੀ ਦੋ ਭਾਗਾਂ ਦੇ ਵਿੱਚ, ਮੌਖਿਕ ਤੇ ਨਾਸਕੀ ਦੋ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ। ਮੌਖਿਕ ਜਦੋਂ ਉਚਾਰਦੇ ਹਾਂ, ਜਿਹੜੀ ਹਵਾ ਉਹ ਮੂੰਹ ਰਾਹੀਂ ਨਿਕਲਦੀ ਹੈ ਤਾਂ ਉਹਨੂੰ ਮੌਖਿਕ ਕਹਿੰਦੇ ਆ। ਨਾਸਕੀ ਧੁਨੀਆਂ ਦੇ ਵਿੱਚ ਹਵਾ ਜਿਹੜੀ ਹੈ ਉਹ ਕੋਮਲ ਤਾਲੂ ਤੋਂ ਹੇਠਾਂ ਜ਼ੋਰ ਪੈਂਦਾ ਹੈ ਤੇ ਨਾਸਾਂ ਰਾਹੀਂ ਜਾਂ ਨੱਕ ਦੇ ਰਸਤੇ ਰਾਹੀਂ ਹਵਾ ਬਾਹਰ ਨਿਕਲਦੀ ਹੈ। ਇਸ ਤਰ੍ਹਾਂ ਜਿਹੜੀਆਂ ਉਚਾਰੀਆਂ ਗਈਆਂ ਧੁਨੀਆਂ ਨੇ, ਉਹਨਾਂ ਨੂੰ ਨਾਸਕੀ ਧੁਨੀਆਂ ਕਿਹਾ ਜਾਂਦਾ ਹੈ। ਪਰ ਅਖੰਡੀ ਧੁਨੀਆਂ ਦੇ ਰੂਪ ਵਿੱਚ ਨਾਸਿਕਤਾ ਦਾ ਸੰਬੰਧ ਸਿਰਫ ਸਵਰਾਂ ਨਾਲ ਹੀ ਹੈ। ਠੀਕ ਹੈ, ਜਦੋਂ ਆਪਾਂ ਅਖੰਡੀ ਧੁਨੀਆਂ ਦੀ ਗੱਲ ਕਰਦੇ ਹਾਂ, ਇੱਕ ਨਾਸਿਕ ਵਿਅੰਜਨ ਹੁੰਦੇ ਆ, ਉਹ ਨਾਸਿਕ ਵਿਅੰਜਨ ਜਿਵੇਂ ਨੰਨਾ, ਨਾਣਾ, ਮੰਮਾ, ਇਹ ਨਾਸਿਕ ਵਿਅੰਜਨ ਆ। ਜਦੋਂ ਆਪਾਂ ਨਾਸਿਕਤਾ ਦੀ ਗੱਲ ਕਰਦੇ ਹਾਂ ਤਾਂ ਇਹ ਇਹਨਾਂ ਦਾ ਸੰਬੰਧ ਹੈ ਜਿਹੜਾ ਇਹ ਸਵਰਾਂ ਨਾਲ ਹੈ। ਸੋ ਇਹਨਾਂ ਨੂੰ ਅੰਕਿਤ ਕੀਤਾ ਜਾਂਦਾ ਹੈ ਜੀ ਟਿੱਪੀ ਤੇ ਬਿੰਦੀ ਨਾਲ, ਟਿੱਪੀ ਤੇ ਬਿੰਦੀ ਨਾਲ ਇਹਨਾਂ ਨੂੰ ਅੰਕਿਤ ਕੀਤਾ ਜਾਂਦਾ ਹੈ। ਪਰ ਨਾਸਕੀ ਧੁਨੀਆਂ ਦੇ ਰੂਪ ਵਿੱਚ ਨਾਸਿਕਤਾ ਦਾ ਸੰਬੰਧ ਮੈਂ ਫਿਰ ਦੁਹਰਾ ਦਿਆਂ ਕਿ ਸਵਰਾਂ ਨਾਲ ਹੀ ਹੁੰਦਾ ਹੈ। ਪੰਜਾਬੀ ਦੇ ਸਾਰੇ ਸਵਰਾਂ ਵਿੱਚ ਨਾਸਿਕਤਾ ਅਖੰਡੀ ਧੁਨੀ ਵਜੋਂ ਕਾਰਜ ਕਰਦੀ ਹੈ, ਜਿਹੜੀ ਕਿ ਮੌਖਿਕ ਸਵਰਾਂ ਨੂੰ ਨਾਸਕੀ ਬਣਾ ਦਿੰਦੀ ਹੈ ਜਾਂ ਸਵਰਾਂ ਨੂੰ ਨਾਸਕੀ ਹੋਣ ਦੇ ਅਰਥਾਂ ਵਿੱਚ ਤਬਦੀਲ ਕਰ ਦਿੰਦੀ ਹੈ। ਜਿਸ ਤਰ੍ਹਾਂ ਅਸੀਂ ਗੱਲ ਕਰਦੇ ਹਾਂ, ਜੱਗ ਤੋਂ ਜੰਗ ਬਣਿਆ, ਸਾਗ ਤੋਂ ਸਾਂਗ ਬਣਿਆ ਤੇ ਅੱਗ ਤੋਂ ਅੰਗ ਬਣਿਆ ਤੇ ਗੋਂਦ ਤੋਂ ਗੋਦ ਤੋਂ ਗੋਂਦ ਬਣਿਆ, ਸੌ ਤੋਂ ਸੌ ਬਣਿਆ। ਸੋ ਇਹ ਵਿਅੰਜਨਾਂ ਦੇ ਵਿੱਚ ਲੱਗ ਕੇ ਮਾਤਰਾਵਾਂ ਆਉਂਦੀਆਂ ਨੇ, ਪਰ ਇਹਦਾ ਸੰਬੰਧ ਹੈ ਜਿਹੜਾ ਉਹ ਸਵਰਾਂ ਨਾਲ। ਠੀਕ ਹੈ, ਜਿੱਦਾਂ ਜਿਹੜੀ ਮੁਕਤਾ ਕਹਿੰਦੇ ਆਪਾਂ, ਜਿਹਨੂੰ ਆਪਾਂ ਮੁਕਤਾ ਕਹਿੰਦੇ ਆ, ਮੁਕਤਾ ਦੇ ਉੱਤੇ ਜਿਹੜਾ ਮੁਕਤਾ ਹੈ ਉਹ ਵੀ ਸਵਰ ਹੈ, ਭਾਵੇਂ ਕਿ ਉਹਦੀ ਕੋਈ ਇਕਾਈ ਨਹੀਂ ਹੈ, ਉਹਦੀ ਕੋਈ ਮਾਤਰਾ ਨਹੀਂ ਹੈ, ਉਸੇ ਨਾਲ ਹੀ ਇਹਨਾਂ ਦਾ ਸੰਬੰਧ ਹੈ। ਸਾਰੇ ਜਿਹੜੇ ਸਵਰ ਹੈ ਉਹ ਨਾਸਕੀ ਹੋ ਸਕਦੇ ਹੈ, ਪਰ ਜਿਹੜਾ ਆਪਾਂ ਜੱਗ ਦੇਖ ਰਹੇ ਹਾਂ, ਇਹ ਇੱਥੇ ਮੁਕਤਾ ਸਵਰ ਕਾਰਜ ਕਰ ਰਿਹਾ ਹੈ। ਜਿੱਥੇ ਆਪਾਂ ਸਾਗ ਦੇ ਉੱਤੇ ਜਦੋਂ ਸਾਂਗ ਬਣਦਾ ਹੈ, ਇੱਥੇ ਆਪਾਂ ਆ ਸਵਰ ਹੈ, ਅੱਗ ਵਾਲਾ ਫਿਰ ਮੁਕਤਾ ਸਵਰ ਆ ਗਿਆ। ਠੀਕ ਹੈ ਜੀ। ਆ ਗੋਂਦ ਜਾਂ ਗੋਦ, ਗੋਦ ਤੋਂ ਜਦੋਂ ਗੋਂਦ ਬਣਦਾ ਤਾਂ ਫਿਰ ਔ ਸਵਰ ਆਉਂਦਾ ਹੈ ਤੇ ਔ ਸਵਰ ਆਉਂਦਾ ਤੇ ਔ ਸਵਰ ਆਉਂਦਾ ਹੈ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਇੱਥੇ ਲਿਖ ਸਕਦੇ ਹਾਂ ਜੀ, ਇਸ ਤਰ੍ਹਾਂ ਮੁਕਤਾ ਆ, ਨੁਕਤਾ, ਓ ਤੇ ਆ, ਠੀਕ ਹੈ ਜੀ। ਸੋ ਇਸ ਤਰ੍ਹਾਂ ਇਹ ਸਾਰੇ ਜਿਹੜੇ ਸਵਰ ਹੁੰਦੇ ਆ, ਉਹ ਨਾਸਕੀ ਰੂਪ ਦੇ ਵਿੱਚ ਕਾਰਜ ਕਰਦੇ ਆ। ਸੋ ਇੱਕ ਫੁੱਟਨੋਟ ਜਿਹੜਾ ਦਿੱਤਾ ਹੋਇਆ ਹੈ, ਉਪਰੋਕਤ ਸ਼ਬਦ ਜੁੱਟਾਂ ਵਿੱਚੋਂ ਨਾਸਿਕਤਾ ਦੀ ਹੋਂਦ ਸਾਰਥਿਕ, ਨਿਖੇੜੂ ਤੇ ਵਿਰੋਧੀ ਰੂਪ ਵਿੱਚ ਸਥਾਪਿਤ ਹੁੰਦੀ ਹੈ। ਨਾਸਿਕਤਾ ਦੇ ਆਉਣ ਨਾਲ ਸ਼ਬਦਾਂ ਦੇ ਅਰਥ ਬਦਲ ਜਾਂਦੇ ਆ, ਇਹ ਆਪਾਂ ਨੂੰ ਪਤਾ ਹੀ ਹੈ। ਪਰ ਪੰਜਾਬੀ ਵਿੱਚ ਅਰਥਹੀਣ ਨਾਸਿਕਤਾ ਵੀ ਹੈ, ਭਾਵ ਕਿਸੇ ਸਵਰ ਦੇ ਨਾਸਕੀ ਹੋਣ ਨਾਲ ਸ਼ਬਦ ਦੇ ਅਰਥਾਂ ਵਿੱਚ ਕੋਈ ਫਰਕ ਨਹੀਂ ਪੈਂਦਾ। ਅਸਲ ਵਿੱਚ ਅਜਿਹਾ ਉਦੋਂ ਵਾਪਰਦਾ ਹੈ ਜਦੋਂ ਕਿਸੇ ਨਾਸਕੀ ਵਿਅੰਜਨ ਦੇ ਪ੍ਰਭਾਵ ਕਾਰਨ ਉਸ ਤੋਂ ਪਹਿਲਾਂ ਆਉਣ ਵਾਲਾ ਸਵਰ ਨਾਸਕੀ ਹੋਵੇ, ਜਿਵੇਂ ਖਾਣ, ਜਾਣ, ਪੀਣ ਆਦਿ ਸ਼ਬਦਾਂ ਵਿੱਚ ਵਾਪਰਿਆ। ਠੀਕ ਹੈ ਜੀ। ਸੋ ਜਦੋਂ ਕਹਿੰਦਾ ਵੀ ਪਿਛਲਾ ਜਿਹੜਾ ਵਿਅੰਜਨ ਜਿਹੜਾ ਜਦੋਂ ਨਾਸਕੀ ਹੋਵੇ, ਉਦੋਂ ਜਦੋਂ ਨਾਸਕੀ ਧੁਨ ਪੈਦਾ ਹੁੰਦੀ ਹੈ, ਨਾਸਿਕਤਾ ਪੈਦਾ ਹੁੰਦੀ ਹੈ, ਉਦੋਂ ਅਰਥਾਂ ਦੇ ਵਿੱਚ ਤਬਦੀਲੀ ਨਹੀਂ ਆਉਂਦੀ। ਜਿਵੇਂ ਇਹਨਾਂ ਨੇ ਨਾਣਾ ਦੱਸਿਆ, ਨਾਣਾ ਕੀ ਹੈ? ਨਾਸਕੀ ਵਿਅੰਜਨ ਹੈ। ਨਾਣਾ, ਨੰਨਾ ਤੇ ਮੰਮਾ ਜਿਹੜੇ ਕਾਰਜਸ਼ੀਲ ਨਾਸਕੀ ਵਿਅੰਜਨ ਨੇ। ਉਂਝ ਅਈਆਂ ਤੇ ਅੰਗਾਂ ਵੀ ਨੇ, ਪਰ ਉਹਨਾਂ ਦੀ ਵਰਤੋਂ ਪੰਜਾਬੀ ਦੇ ਵਿੱਚ ਬਹੁਤ ਘੱਟ ਹੁੰਦੀ ਹੈ, ਨਾ ਮਾਤਰ। ਤੋਂ ਪ੍ਰਮੁੱਖ ਤੌਰ ਤੇ ਇਹ ਤਿੰਨ ਹੀ ਕਾਰਜਸ਼ੀਲ ਹੁੰਦੇ ਆ। ਜਦੋਂ ਇਹ ਲੱਗੇ ਹੋਣ ਤੇ ਉਦੋਂ ਜਿਹੜੀ ਨਾਸਿਕਤਾ ਪੈਦਾ ਹੁੰਦੀ ਹੈ, ਉਦੋਂ ਅਰਥਹੀਣ ਕਹਿ ਸਕਦੇ ਹਾਂ ਜਾਂ ਸ਼ਬਦਾਂ ਦੇ ਵਿੱਚ ਕੋਈ ਤਬਦੀਲੀ ਨਹੀਂ ਆਉਂਦੀ ਅਰਥਾਂ ਦੇ ਵਿੱਚ, ਸ਼ਬਦ ਦੇ ਅਰਥਾਂ ਦੇ ਵਿੱਚ। ਠੀਕ ਹੈ ਜੀ। ਸੋ ਸਿੱਧੇ ਸ਼ਬਦਾਂ ਦੇ ਵਿੱਚ ਕਿਹਾ ਜਾ ਸਕਦਾ ਹੈ ਕਿ ਨਾਸਿਕਤਾ ਨੂੰ ਪੈਦਾ ਕਰਨ ਲਈ ਦੋ ਹੀ ਲਗਾ ਮਾਤਰਾਵਾਂ ਕਾਰਜਸ਼ੀਲ ਨੇ, ਲਗਾਖਾਰਾਂ ਕਾਰਜਸ਼ੀਲ ਨੇ, ਬਿੰਦੀ ਤੇ ਟਿੱਪੀ। ਠੀਕ ਹੈ ਜੀ। ਬਿੰਦੀ ਤੇ ਟਿੱਪੀ ਦੋ ਜਿਹੜੇ ਸਾਡੇ ਲਗਾਖਰ ਹੈ, ਉਹ ਕਾਰਜਸ਼ੀਲ ਨੇ ਨਾਸਿਕਤਾ ਨੂੰ ਪੈਦਾ ਕਰਨ ਲਈ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਬਲ ਦੀ। ਬਲ ਨੂੰ ਜੇ ਮੈਂ ਸੌਖੇ ਤਰੀਕੇ ਦੇ ਵਿੱਚ ਕਹਾਂ ਕਿ ਬਲ ਨੂੰ ਅਧਕ ਦੇ ਨਾਲ ਅੰਕਿਤ ਕੀਤਾ ਜਾਂਦਾ ਜਾਂ ਬਲ ਨੂੰ ਅਧਕ ਦੇ ਨਾਲ ਬਲ ਦਿੱਤਾ ਜਾਂਦਾ, ਅਧਕ ਲਗਾ ਕੇ। ਅਧਕ ਅੱਧੇ ਅੱਖਰ ਦਾ ਪ੍ਰਤੀਕ ਹੈ। ਸੋ ਆਪਾਂ ਉਦੋਂ ਅਧਕ ਲਾਉਂਦੇ ਹਾਂ ਜਦੋਂ ਹਿੰਦੀ ਦੇ ਵਿੱਚ ਇਸ ਤਰ੍ਹਾਂ ਅੱਧੇ ਅੱਖਰ ਪੈਂਦੇ ਆ, ਪੰਜਾਬੀ ਦੇ ਵਿੱਚ ਨਹੀਂ ਪੈਂਦੇ। ਤੇ ਉਸ ਤਰ੍ਹਾਂ ਆਪਾਂ ਜਦੋਂ ਅੱਖਰ ਲਾਉਂਦੇ ਆ ਤਾਂ ਉਹਦਾ ਬਲ ਪੈਦਾ ਹੁੰਦਾ, ਯਾਨੀ ਕਿ ਧੁਨ ਜਿਹੜੀ ਹੈ ਵੱਧ ਜਾਂਦੀ ਹੈ, ਅੱਖਰ ਦਾ ਵਜ਼ਨ ਵੱਧ ਜਾਂਦਾ। ਆਓ ਕੋਟੇਸ਼ਨ ਪੜ੍ਹਦੇ ਹਾਂ। ਬਲ ਉਚਾਰ ਕਿਰਿਆ ਦੀ ਵੱਧ ਮਾਤਰਾ ਦਾ ਨਾਮ ਹੈ। ਇਹਦਾ ਘੇਰਾ ਉਚਾਰ ਖੰਡ ਹੁੰਦਾ ਹੈ। ਸ਼ਬਦਾਂ ਨੂੰ ਬੋਲਣ ਵੇਲੇ ਅਸੀਂ ਉਸ ਦੀਆਂ ਸਾਰੀਆਂ ਧੁਨੀਆਂ ਜਾਂ ਉਚਾਰ ਖੰਡਾਂ ਉੱਤੇ ਇੱਕੋ ਜਿਹਾ ਦਬਾਅ ਨਹੀਂ ਦਿੰਦੇ। ਕਿਸੇ ਧੁਨੀ ਉੱਤੇ ਵੱਧ ਦਬਾਅ ਦਿੰਦੇ ਆ, ਕਿਸੇ ਉੱਤੇ ਘੱਟ। ਦੂਜੇ ਸ਼ਬਦਾਂ ਵਿੱਚ ਸਾਹ ਦੀ ਹਵਾ ਕਿਤੇ ਬਲ ਸਹਿਤ ਬਾਹਰ ਨੂੰ ਨਿਕਲਦੀ ਹੈ, ਕਿਤੇ ਬਲ ਰਹਿਤ।
ਇਸ ਦਾ ਮੁੱਖ ਕਾਰਜ ਸ਼ਬਦਾਂ ਵਿਚਲੇ ਅੰਸ਼ਾਂ ਵਿੱਚੋਂ ਕਿਸੇ ਇੱਕ ਅੰਸ਼ ਉੱਤੇ ਖਾਸ ਜ਼ੋਰ ਦੇ ਕੇ ਉਸ ਨੂੰ ਦੂਜੇ ਅੰਸ਼ਾਂ ਤੋਂ ਨਿਖੇੜਨਾ। ਕਿਸੇ ਅੰਸ਼ ਉੱਤੇ ਬਲ ਦਿੱਤਾ ਜਾਂਦਾ, ਉਸ ਨੂੰ ਦੂਜੇ ਨੂੰ ਜਿਹੜਾ ਹੈ ਨਿਖੇੜਨਾ, ਠੀਕ ਹੈ ਜੀ, ਜਾਂ ਫਿਰ ਵਿਰੋਧ ਪੈਦਾ ਕਰਕੇ ਅਰਥ ਦੀ ਸਿਰਜਣਾ ਕਰਨਾ। ਮਿਸਾਲ ਵਜੋਂ ਜਿਵੇਂ ਤਲਾ, ਠੀਕ ਹੈ, ਬਿੰਦੀ ਨਾਲ ਇੱਥੇ ਬਿੰਦੀ, ਪੈਰ ਦੇ ਵਿੱਚ ਬਿੰਦੀ ਲਾ ਕੇ ਬਲ ਪੈਦਾ ਕੀਤਾ ਗਿਆ, ਜੁੱਤੀ ਦਾ ਹੇਠਲਾ ਹਿੱਸਾ, ਤਲਾ, ਪਾਣੀ ਦਾ ਤਲਾਅ, ਪਾਣੀ ਦਾ ਸਰੋਤ, ਦੋ ਸ਼ਬਦ। ਸੋ ਪੈਰ ਦੇ ਵਿੱਚ ਬਿੰਦੀ ਤੇ ਜ਼ਿਆਦਾ ਜਾਂ ਉੱਪਰ ਅਧਕ, ਠੀਕ ਹੈ ਜੀ, ਪੈਰ ਬਿੰਦੀ, ਪੈਰ ਬਿੰਦੀ ਹੈ ਇਹ। ਇੱਥੇ ਕਿਤੇ ਤੁਸੀਂ ਕਹਿ ਦੋਗੇ ਜਿਹੜੀ ਉੱਪਰ ਬਿੰਦੀ ਪੈਂਦੀ ਹੋਣੀ ਹੈ, ਪੈਰ ਬਿੰਦੀ, ਤੇ ਇਹਨੂੰ ਜ਼ਿਆਦਾ ਅਧਕ ਨਾਲ ਹੀ ਅੰਕਿਤ ਕੀਤਾ ਜਾਂਦਾ। ਸੋ ਇਹਨਾਂ ਦੋਵਾਂ ਸ਼ਬਦਾਂ ਵਿੱਚ ਉਚਾਰਨ ਦੇ ਪੱਧਰ ਤੇ ਜੋ ਫਰਕ ਉੱਭਰਦਾ ਹੈ, ਉਸ ਦਾ ਕਾਰਨ ਬਲ ਦੀ ਹੋਂਦ ਹੈ। ਪਹਿਲੇ ਸ਼ਬਦ ਦੇ ਪਹਿਲੇ ਉਚਾਰ ਖੰਡ ਉੱਤੇ ਬਲ ਹੈ, ਦੂਜੇ ਸ਼ਬਦ ਵਿੱਚ ਜਿਹੜਾ ਹੈ ਦੂਜੇ ਉਚਾਰ ਖੰਡ ਉੱਤੇ ਬਲ ਦਿੱਤਾ ਗਿਆ। ਇਸ ਤਰ੍ਹਾਂ ਪੰਜਾਬੀ ਵਿੱਚ ਨਿਖੇੜੂ ਅਖੰਡੀ ਧੁਨੀ ਹੈ ਇਹ, ਇਹਨੂੰ ਨਿਖੇੜਿਆ ਜਾ ਸਕਦਾ, ਨਿਖੇੜੂ ਅਖੰਡੀ ਧੁਨੀ ਹੈ, ਪਰ ਇਹਨੂੰ ਨਿਖੇੜ ਕੇ ਲਿਖਿਆ ਨਹੀਂ ਜਾ ਸਕਦਾ ਸੁਤੰਤਰ ਤੌਰ ਤੇ, ਇਹ ਵੀ ਗੱਲ ਯਾਦ ਰੱਖਣੀ ਹੈ। ਪੰਜਾਬੀ ਵਿੱਚ ਬਲ ਦੀ ਹੋਂਦ ਦੁੱਤ ਵਿਅੰਜਨਾਂ ਉੱਤੇ ਵੀ ਸਾਕਾਰ ਹੁੰਦੀ ਹੈ, ਠੀਕ ਹੈ ਜੀ। ਦੁੱਤ ਵਿਅੰਜਨ ਕਿਹੜੇ ਹੈ? ਜਿਵੇਂ ਹਾ ਹਾ, ਵਾ ਵਾ ਤੇ ਰਾ ਰਾ। ਜਦੋਂ ਆਪਾਂ ਹਾ ਹਾ ਪਾਉਂਦੇ ਆ, ਹਾ ਹਾ ਵੀ ਜਦੋਂ ਆਪਾਂ ਪੈਰ 'ਚ ਪਾਉਂਦੇ ਆ ਤਾਂ ਉਹਦੀ ਅੱਧੀ ਆਵਾਜ਼ ਆਉਂਦੀ ਹੈ ਨਾ, ਉਹ ਵੀ ਅਧਕ ਦੀ ਤਰ੍ਹਾਂ ਕਾਰਜ ਕਰਦਾ ਹੈ। ਹਾ ਹਾ, ਰਾ ਰਾ, ਵਾ ਵਾ, ਇਹਨਾਂ ਨਾਲ ਵੀ ਇਸ ਦੀ ਹੋਂਦ ਸਾਕਾਰ ਹੁੰਦੀ ਹੈ। ਹੁਣ ਮਿਸਾਲ ਦੇਖ ਲਓ, ਇਹ ਇੱਕ ਬਲ ਦਿੱਤਾ ਗਿਆ ਸੁੱਕਾ, ਇੱਕ ਹੈ ਸੁਕਾ, ਇੱਕ ਹੈ ਟੱਪਾ, ਇੱਕ ਹੈ ਟਪਾ। ਸੋ ਬਲ ਨਾਲ ਕਿਸ ਤਰ੍ਹਾਂ ਅਰਥਾਂ ਦੇ ਵਿੱਚ ਤਬਦੀਲੀ ਆਉਂਦੀ ਹੈ, ਕਿਸ ਤਰ੍ਹਾਂ ਅਸੀਂ ਉਹਨਾਂ ਨੂੰ ਅੰਕਿਤ ਕਰਦੇ ਹਾਂ, ਇਹ ਆਪਾਂ ਸਾਹਮਣੇ ਵੇਖ ਸਕਦੇ ਹਾਂ। ਇਹਦੇ ਕਾਰਜ ਨੇ ਜਿਵੇਂ ਪੈਰ 'ਚ ਬਿੰਦੀ ਪਾ ਕੇ ਆਪਾਂ ਬਲ ਦਿੰਦੇ ਹਾਂ ਕਿਸੇ ਅੱਖਰ ਦੇ ਉੱਤੇ, ਅਧਕ ਪਾ ਕੇ ਅਸੀਂ ਉਸ ਨੂੰ ਉਹਦਾ ਵਜ਼ਨ ਵਧਾਉਂਦੇ ਹਾਂ, ਜਾਂ ਪੈਰ ਦੇ ਵਿੱਚ ਦੁੱਤ ਅੱਖਰ ਪਾਉਂਦੇ ਹਾਂ, ਹਾ ਹਾ, ਰਾ ਰਾ, ਵਾ ਵਾ। ਸੋ ਇਸ ਨੂੰ ਅੰਗਰੇਜ਼ੀ ਦੇ ਵਿੱਚ ਸਟ੍ਰੈਸ, ਜਿਸ ਤਰ੍ਹਾਂ ਆਪਾਂ ਸਟ੍ਰੈਸ ਨਾਲ ਅੰਕਿਤ ਕਰਦੇ ਹਾਂ। ਸੋ ਇਹ ਬਲ, ਬਲ ਨੂੰ ਸਮਝਣਾ ਬਹੁਤ ਆਸਾਨ ਹੈ। ਜਿੱਦਾਂ ਦੁੱਤ ਅੱਖਰ ਆ ਗਏ ਤਿੰਨ, ਪੈਰ ਬਿੰਦੀ ਆ ਗਈ ਤੇ ਅਧਕ ਆ ਗਈ, ਇਸ ਨਾਲ ਸਾਡਾ ਬਲ ਪੈਦਾ ਹੁੰਦਾ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਤਲਾ ਤੇ ਤਲਾ ਦੇ ਵਿੱਚ ਫਰਕ ਦੇਖ ਸਕਦੇ ਹੋ, ਸੁਕਾ ਦੇ ਵਿੱਚ ਤੇ ਸੁੱਕਾ ਦੇ ਵਿੱਚ ਫਰਕ ਦੇਖ ਸਕਦੇ ਹੋ, ਟਪਾ ਤੇ ਟੱਪੇ ਦੇ ਵਿੱਚ ਫਰਕ ਦੇਖ ਸਕਦੇ ਹੋ। ਟਪਾ ਕੋਈ ਚੀਜ਼ ਟਪਾਉਣੀ, ਟੱਪਾ ਕੋਈ ਚੀਜ਼ ਟੱਪਾ ਲੈਣੀ ਹੈ ਜਾਂ ਕੋਈ ਚੀਜ਼ ਉਛਲਦੀ ਹੈ ਜਿੱਦਾਂ, ਉਸ ਤਰ੍ਹਾਂ ਅਸੀਂ ਇਸ ਨੂੰ ਵੇਖਦੇ ਹਾਂ। ਸੋ ਅੱਗੇ ਚੱਲਦੇ ਹਾਂ। ਅੱਗੇ ਹੈ ਜੀ ਸੰਗਮ।
ਸੰਗਮ, ਜਿਸ ਤਰ੍ਹਾਂ ਦੋ ਸ਼ਬਦਾਂ ਨੂੰ ਅਸੀਂ ਜਦੋਂ ਕੋਈ ਸ਼ਬਦ ਉਚਾਰਦੇ ਹਾਂ ਨਾ, ਜੇ ਉਹਦੇ ਵਿੱਚ ਗੈਪ ਦਿੰਨੇ ਆਪਾਂ, ਉਸ ਗੈਪ ਦੇ ਘੱਟ ਵੱਧ ਜਾਂ ਨਾ ਦੇਣ ਨਾਲ ਜਾਂ ਉਸ ਥੋੜਾ ਜਿਹਾ ਗੈਪ ਦੇਣ ਨਾਲ ਅਰਥਾਂ ਦੇ ਵਿੱਚ ਤਬਦੀਲੀ ਆਉਂਦੀ ਹੈ, ਉਹਨੂੰ ਕਹਿੰਦੇ ਆ ਜੀ ਸੰਗਮ। ਠੀਕ ਹੈ। ਜਿਸ ਤਰ੍ਹਾਂ ਇਹਨਾਂ ਨੇ ਉਦਾਹਰਨ ਦਿੱਤੀ ਹੈ ਭਾਜੀ। ਜੇ ਆਪਾਂ ਕਹਿੰਦੇ ਆ ਭਾਜੀ, ਭਾਜੀ ਦਾ ਮਤਲਬ ਭਰਾ। ਜੇ ਆਪਾਂ ਥੋੜਾ ਜਿਹਾ ਗੈਪ ਨਾਲ ਉਚਾਰੀਏ ਭਾਜੀ, ਭਾਜੀ, ਯਾਨੀ ਕਿ ਕੋਈ ਇੱਕ ਵਿਆਹਾਂ 'ਚ ਭਾਜੀ ਦਿੰਦੇ ਆ ਜਾਂ ਭਾਜੀ ਜਿਹੜੀ ਆਪਾਂ ਸਬਜ਼ੀ ਬਣਾਉਂਦੇ ਆ, ਸਬਜ਼ੀ ਭਾਜੀ ਵਾਲਾ ਭਾਜੀ। ਹੁਣ ਦੂਜਾ ਸ਼ਬਦ ਹੈ ਛਿਲਕੇ। ਜੇ ਮੈਂ ਕਹਾਂ ਛਿਲਕੇ ਤਾਂ ਕਿਸੇ ਚੀਜ਼ ਦੇ ਛਿਲਕੇ, ਕੇਲਿਆਂ ਦੇ ਛਿਲਕੇ, ਠੀਕ ਹੈ। ਜੇ ਮੈਂ ਕਹਾਂ ਛਿਲਕੇ, ਛਿਲਕੇ ਦਾ ਮਤਲਬ ਕੋਈ ਚੀਜ਼ ਛਿੱਲ ਕੇ ਖਾਣਾ। ਸੋ ਇਸ ਤਰ੍ਹਾਂ ਸੰਗਮ ਨੂੰ ਤੁਸੀਂ ਦੇਖਦੇ ਹਾਂ ਆਪਾਂ। ਆਓ ਆਪਾਂ ਕੋਟੇਸ਼ਨ ਦੇ ਵਿੱਚ ਬੂਟਾ ਸਿੰਘ ਬਰਾੜ ਕਿਸ ਤਰ੍ਹਾਂ ਇਹਨੂੰ ਲਿਖਦਾ ਹੈ। ਸੰਗਮ ਵੀ ਇੱਕ ਸਾਰਥਿਕ ਅਖੰਡੀ ਧੁਨੀ ਹੈ। ਸੰਗਮ ਅਸਲ ਵਿੱਚ ਧੁਨਾਤਮਕ ਹੱਦਬੰਦੀ ਦੀ ਵਿਸ਼ੇਸ਼ਤਾ ਦਾ ਸੂਚਕ ਸੰਕਲਪ ਹੈ। ਕਈ ਵਾਰ ਭਾਸ਼ਾਈ ਉਚਾਰਾਂ ਵਿਚਲੀ ਵਿੱਥ ਜਾਂ ਧੁਨਾਤਮਕ ਦ੍ਰਿਸ਼ਟੀ ਤੋਂ ਮਹੱਤਵਪੂਰਨ ਹੁੰਦੀ ਹੈ, ਪਰ ਇਹ ਵਿੱਥ ਸ਼ੁੱਧ ਰੂਪ ਵਿੱਚ ਬੋਲਾਂ ਦੇ ਉਚਾਰਨ ਪ੍ਰਵਾਹ ਦਾ ਉਸ ਤਰ੍ਹਾਂ ਦਾ ਅੰਸ਼ ਨਹੀਂ ਹੁੰਦੀ ਜਿਸ ਤਰ੍ਹਾਂ ਦਾ ਬਾਕੀ ਖੰਡੀ ਜਾਂ ਅਖੰਡੀ ਧੁਨੀਆਂ ਹੁੰਦੀਆਂ। ਨਾ ਹੀ ਸਾਰੇ ਸ਼ਬਦ ਮੌਖਿਕ ਉਚਾਰ ਵਿੱਚ ਖਾਲੀ ਥਾਵਾਂ ਨਾਲ ਵੱਖਰੇ ਵੱਖਰੇ ਕੀਤੇ ਜਾ ਸਕਦੇ ਆ, ਜਿਵੇਂ ਕਿ ਲਿਖੇ ਹੋਏ ਜਾਂ ਛਪੇ ਹੋਏ ਸ਼ਬਦ ਸੱਖਣੀਆਂ ਥਾਵਾਂ ਤੋਂ ਨਿਖੇੜੇ ਗਏ ਹੁੰਦੇ ਆ। ਪਰ ਧੁਨਾਤਮਕ ਦ੍ਰਿਸ਼ਟੀ ਤੋਂ ਇਹ ਸੱਖਣੀਆਂ ਥਾਵਾਂ ਸਾਰਥਕ ਜ਼ਰੂਰ ਹੁੰਦੀਆਂ ਹੁੰਦੀਆਂ ਹਨ, ਅਰਥਾਤ ਵਿਰੋਧਾਤਮਕ ਰੂਪ ਵਿੱਚ ਸਾਰਥਕ ਹੋ ਕੇ ਅਰਥਾਂ ਵਿੱਚ ਤਬਦੀਲੀ ਕਰਨ ਦੇ ਸਮਰੱਥ ਹੁੰਦੀਆਂ। ਸੋ ਸਿੱਧਾ ਜਿਹਾ ਕਹਿਣ ਦਾ ਮਤਲਬ ਇਹ ਹੈ ਕਿ ਸਾਰਿਆਂ ਸ਼ਬਦਾਂ ਨੂੰ ਨਹੀਂ ਅਸੀਂ ਇਸ ਤਰ੍ਹਾਂ ਉਚਾਰ ਸਕਦੇ, ਜਿਵੇਂ ਛਿਲਕੇ ਜਾਂ ਛਿਲਕੇ ਜਾਂ ਭਾਜੀ ਭਾਜੀ, ਇਹ ਸਾਰੇ ਸ਼ਬਦਾਂ ਦੇ ਵਿੱਚ ਕਾਰਜਸ਼ੀਲ ਨਹੀਂ ਹੁੰਦਾ, ਪਰ ਜਿਨ੍ਹਾਂ 'ਚ ਕਾਰਜਸ਼ੀਲ ਹੁੰਦਾ ਉਹਨਾਂ ਦੇ ਵਿੱਚ ਅਰਥਾਂ ਦੇ ਵਿੱਚ ਤਬਦੀਲੀ ਵੀ ਦੇਖਣ ਨੂੰ ਮਿਲਦੀ ਹੈ। ਆਸਾਨ ਸ਼ਬਦਾਂ ਦੇ ਵਿੱਚ ਆਪਾਂ ਇਸ ਤਰ੍ਹਾਂ ਇਸ ਨੂੰ ਸਮਝ ਸਕਦੇ ਹਾਂ। ਪਰ ਧੁਨਾਤਮਕ ਦ੍ਰਿਸ਼ਟੀ ਤੋਂ ਸੱਖਣੀਆਂ ਥਾਵਾਂ ਸਾਰਥਕ ਜ਼ਰੂਰ ਹੁੰਦੀਆਂ ਨੇ, ਪ੍ਰਥਾ ਪਰ ਅਰਥਾਤ ਵਿਰੋਧਾਤਮਕ ਰੂਪ ਵਿੱਚ ਸਥਿਰ ਹੋ ਕੇ ਅਰਥ ਵਿੱਚ ਤਬਦੀਲੀ ਕਰਨ ਦੇ ਸਮਰੱਥ ਹੁੰਦੀਆਂ। ਇਸੇ ਲਈ ਛਿਣ ਮਾਤਰ ਚੁੱਪਾਂ ਜਾਂ ਅਣਉਚਾਰ ਸੰਗਮ ਧੁਨੀ ਦੇ ਰੂਪ ਵਿੱਚ ਮਹਿਸੂਸ ਹੁੰਦੇ ਨੇ। ਦੇਖੋ, ਚੁੱਪਾਂ ਜਾਂ ਅਣਉਚਾਰ ਸੰਗਮ। ਚੁੱਪਾਂ ਮਤਲਬ ਕੀ ਹੈ? ਬਿੱਥਾਂ, ਅਹ ਜਿਹਨੂੰ ਆਪਾਂ ਬਿੱਥਾਂ ਕਹਿ ਦਿੰਦੇ ਆ। ਜਦੋਂ ਅਸੀਂ ਥੋੜਾ ਜਿਹਾ ਵਿੱਚ ਚੁੱਪ ਐਡ ਕਰ ਦਿੰਦੇ ਆ ਤਾਂ ਅਰਥ ਬਦਲ ਜਾਂਦੇ ਆ।
ਇਹਨੂੰ ਆਪਾਂ ਤੁਸੀਂ ਦੇਖੋ ਧਿਆਨ ਨਾਲ, ਠੀਕ ਹੈ ਜੀ। ਛਿਣ ਮਾਤਰ ਚੁੱਪਾਂ ਜਾਂ ਅਣਉਚਾਰ ਸੰਗਮ ਧੁਨੀ ਦੇ ਰੂਪ ਵਿੱਚ ਮਹਿਸੂਸ ਹੁੰਦੇ ਹੈ। ਧੁਨੀ ਵਿਗਿਆਨ ਵਿੱਚ ਇਹਨਾਂ ਵਿੱਥਾਂ ਨੂੰ ਵਿਗਿਆਨਿਕ ਵਿਧੀ ਨਾਲ ਲਿਪੀਅੰਤ ਕੀਤਾ ਜਾਂਦਾ ਹੈ, ਜੋ ਸਾਫ਼ ਤੌਰ ਤੇ ਮਹੱਤਵਪੂਰਨ ਤੇ ਅਸਲੀ ਧੁਨਾਤਮਕ ਅਨੁਭਵਾਂ ਦੇ ਆਧਾਰ ਤੇ ਹੁੰਦੇ ਹਨ। ਆਮ ਤੌਰ ਤੇ ਇਹਨਾਂ ਨੂੰ ਦੋ ਚਿੰਨ੍ਹਾਂ, ਬਰਾਬਰ ਦਾ ਚਿੰਨ੍ਹ ਅਤੇ ਜੋੜ ਦਾ ਚਿੰਨ੍ਹ ਨਾਲ ਅੰਕਿਤ ਕੀਤਾ ਜਾਂਦਾ ਹੈ। ਠੀਕ ਹੈ ਜੀ, ਬਰਾਬਰ ਦਾ ਚਿੰਨ੍ਹ ਤੇ ਜੋੜ ਦਾ ਚਿੰਨ੍ਹ। ਹੁਣ ਇਹ ਚਿੰਨ੍ਹ ਕੀ ਹੈ? ਜਦੋਂ ਆਪਾਂ ਬਰਾਬਰ ਦਾ ਚਿੰਨ੍ਹ ਪਾਇਆ ਤਾਂ ਮਤਲਬ ਦੋ ਬਰਾਬਰ ਦੇ ਸ਼ਬਦ ਹੈ, ਭਾਜੀ ਭਾਜੀ ਜਾਂ ਛਿੱਲ ਕੇ। ਇਹਦਾ ਮਤਲਬ ਬਣ ਗਿਆ ਕਿਸੇ ਚੀਜ਼ ਨੂੰ ਛਿੱਲ ਕੇ। ਜਦੋਂ ਜੋੜ ਕੇ, ਮਤਲਬ ਕਿ ਇਹ ਚੁੱਪ ਹੈ ਜਿਹੜੀ ਇਹਦੇ ਵਿੱਚ ਨਹੀਂ ਦੇਣੀ, ਛਿਲਕੇ, ਭਾਜੀ ਭਾਜੀ ਵਾਲੀ ਭਰਾ, ਛਿਲਕੇ ਜਾਨੀ ਕਿਸੇ ਵੀ ਚੀਜ਼ ਦੇ ਰੈਪਰ ਜਿਹਨੂੰ ਆਪਾਂ ਕਹਿੰਦੇ ਆ, ਉਸ ਤਰ੍ਹਾਂ ਨੂੰ ਉਚਾਰਨਾ। ਜਦੋਂ ਬਰਾਬਰ ਆ ਜਾਂਦਾ ਫਿਰ ਥੋੜਾ ਜਿਹਾ ਗੈਪ ਨਾਲ ਉਚਾਰਨਾ, ਥੋੜੀ ਚੁੱਪ ਦੇ ਵਿੱਚ ਅੰਕਿਤ ਕਰਨੀ ਹੈ, ਜਿਹਨੂੰ ਕਿ ਵੱਖਰੀ ਤੌਰ ਤੇ ਤਾਂ ਨਹੀਂ ਲਿਖਿਆ ਜਾ ਸਕਦਾ, ਸਿਰਫ ਇਹ ਇਹਨੂੰ ਮਹਿਸੂਸ ਕੀਤਾ ਜਾ ਸਕਦਾ ਕਹਿ ਸਕਦੇ ਹਾਂ। ਤੇ ਇਹ ਹਰ ਇੱਕ ਸ਼ਬਦ ਦੇ ਵਿੱਚ ਕਾਰਜਸ਼ੀਲ ਨਹੀਂ ਹੈ। ਇਹ ਚੁੱਪਾਂ ਕੋਈ ਹਰੇਕ ਸ਼ਬਦ ਵਿੱਚ ਤੁਸੀਂ ਚੁੱਪ ਦੇ ਦਿਓ ਤੇ ਹਰੇਕ ਸ਼ਬਦ ਤੁਹਾਨੂੰ ਐ ਵੀ ਉਹਦਾ ਅਰਥ ਬਦਲ ਜੂਗਾ ਤਾਂ ਨਹੀਂ ਹੋਊਗਾ। ਇਹ ਕੁਝ ਖਾਸ ਸ਼ਬਦਾਂ ਦੇ ਵਿੱਚ ਕਾਰਜਸ਼ੀਲ ਹੁੰਦੀ ਹੈ। ਠੀਕ ਹੈ ਜੀ। ਪੰਜਾਬੀ ਭਾਸ਼ਾ ਦੇ ਸ਼ਬਦਾਂ ਤੇ ਵਾਕ ਪੱਧਰ ਤੇ ਇਸ ਦੀਆਂ ਉਦਾਹਰਣਾਂ ਮਿਲਦੀਆਂ, ਜਿਵੇਂ ਦੋ ਉਦਾਹਰਣਾਂ ਦਿੱਤੀਆਂ ਗਈਆਂ ਨੇ। ਸੋ ਅੱਗੇ ਆ ਗਿਆ ਸੁਰ। ਸੁਰ ਨੂੰ ਥੋੜਾ ਜਿਹਾ, ਸੁਰ ਹੈ ਜਿਹੜਾ, ਇਹ ਵਿਸ਼ਾ ਥੋੜਾ ਜਿਹਾ ਕਾਫੀ ਗੁੰਝਲਦਾਰ ਵਿਸ਼ਾ ਵੀ ਹੈ, ਪਰ ਇਹਨੂੰ ਮੈਂ ਆਸਾਨ ਤਰੀਕੇ ਨਾਲ ਹੀ ਸਮਝਾਉਣ ਦਾ ਯਤਨ ਕਰੂੰਗਾ ਤੇ ਮੈਂ ਹਰਕੀਰਤ ਸਿੰਘ ਦਾ ਹਵਾਲੇ ਨਾਲ ਸੁਰ ਦੀ ਗੱਲ ਕਰੂੰਗਾ, ਨੀਵੀਂ ਸੁਰ ਤੇ ਉੱਚੀ ਸੁਰ ਦੀ। ਪਹਿਲਾਂ ਆਪਾਂ ਕੋਟੇਸ਼ਨ ਪੜ੍ਹਦੇ ਹਾਂ। ਸੁਰ ਇੱਕ ਅਖੰਡੀ ਧੁਨੀ ਹੈ। ਸੁਰ ਦਾ ਸੰਬੰਧ ਮਨੁੱਖੀ ਆਵਾਜ਼ ਨਾਲ ਹੈ। ਮਨੁੱਖੀ ਆਵਾਜ਼ ਮਨੁੱਖ ਦੇ ਮੂੰਹ ਪੋਲ ਵਿਚਲੇ ਧੁਨੀ ਅੰਗਾਂ ਦੁਆਰਾ ਨਾਦ ਤੰਤਾਂ ਦੀ ਥਰਥਰਾਹਟ ਵਿੱਚੋਂ ਹੁੰਦੀ ਹੈ। ਨਾਦ ਤੰਦਾਂ ਦੇ ਕੰਬਣ ਦੀ ਗਤੀ ਉਤਰਾਅ ਚੜ੍ਹਾਅ ਨਾਲ ਉੱਚੀਆਂ ਤੇ ਨੀਵੀਆਂ ਆਵਾਜ਼ਾਂ ਪੈਦਾ ਹੁੰਦੀਆਂ ਹਨ। ਸਾਡੇ ਉੱਚੇ ਜਾਂ ਨੀਵਾਂ ਬੋਲਣ ਨਾਲ ਸੁਰ ਤੰਦਾਂ ਦੇ ਕੰਪਣ ਦੀ ਗਤੀ ਵੱਧ ਘਟ ਜਾਂਦੀ ਹੈ। ਸੁਰ ਤੰਦਾਂ ਦੇ ਕੰਪਣ ਦੀ ਗਤੀ ਨੂੰ ਪਿੱਚ ਜਾਂ ਤਾਨ ਕਿਹਾ ਜਾਂਦਾ ਹੈ। ਸੁਰ ਤੰਦਾਂ ਦੇ ਕੰਬਣ ਦੀ ਗਤੀ ਦਾ ਉਤਰਾਅ ਚੜ੍ਹਾਅ ਕਈ ਵਾਰ ਸ਼ਬਦਾਂ ਪੱਧਰ ਤੇ ਸਾਰਥਕ ਹੁੰਦਾ ਹੈ, ਭਾਵ ਸ਼ਬਦਾਂ ਦੇ ਅਰਥਾਂ ਵਿੱਚ ਫਰਕ ਪੈ ਜਾਂਦਾ ਹੈ। ਪੰਜਾਬੀ ਦੇ ਵਿੱਚ ਤਿੰਨ ਸੁਰਾਂ ਹੋਂਦ ਸਤਿਕਾਰ ਕਰਦੀਆਂ ਨੇ, ਉੱਚੀ ਸੁਰ, ਨੀਵੀਂ ਸੁਰ ਤੇ ਪੱਧਰੀ ਸੁਰ। ਸੋ ਪੱਧਰੀ ਸੁਰ ਨੂੰ ਉਹ ਹਰਕੀਰਤ ਸਿੰਘ ਜਿਹੜੇ ਹੈ ਉਹ ਨਹੀਂ ਮੰਨਦੇ। ਪੱਧਰੀ ਸੁਰ ਨੂੰ ਕਹਿੰਦੇ ਆ ਇਹ ਸਵਰਾਂ ਦਾ ਲਮਕਾ, ਠੀਕ ਹੈ ਜੀ, ਸਵਰ ਲਮਕਾ।
ਸੋ ਮੈਂ ਇਸ ਨਾਲ ਸਹਿਮਤ ਹੋ ਜਾਂਦਾ, ਕਿਉਂਕਿ ਇਸ ਦੀ ਕੋਈ ਉਦਾਹਰਨ ਨਹੀਂ ਮਿਲਦੀ, ਠੋਸ ਉਦਾਹਰਨ, ਠੀਕ ਹੈ ਜੀ, ਪੱਧਰੀ ਸੁਰ ਦੀ। ਸੋ ਜਿਹੜੇ ਤੁਸੀਂ ਅੱਗੇ ਆ ਨਿਸ਼ਾਨੀਆਂ ਵੇਖ ਰਹੇ ਹੋ, ਸਲੈਸ਼ ਦੀਆਂ ਨਿਸ਼ਾਨੀਆਂ ਤੇ ਇੱਕ ਡੈਸ਼ ਦੀ ਨਿਸ਼ਾਨੀ, ਇਸ ਨੂੰ ਸੁਰ ਨੂੰ ਅੰਕਿਤ ਕੀਤਾ ਜਾਂਦਾ ਹੈ। ਜਦੋਂ ਆਪਾਂ ਲਿਖਦੇ ਹਾਂ ਤਾਂ ਉਸ ਨੂੰ ਅੰਕਿਤ ਕਰ ਲੈਂਦੇ ਹਾਂ ਤਾਂ ਕਿ ਪਤਾ ਲੱਗ ਜਾਂਦਾ ਹੈ ਕਿ ਇਹ ਨੀਵੀਂ ਸੁਰ ਹੈ, ਉੱਚੀ ਸੁਰ ਹੈ ਤੇ ਪੱਧਰੀ ਸੁਰ ਹੈ। ਪੱਧਰੀ ਸੁਰ ਨੂੰ ਹਾਲਾਂਕਿ ਉਹ ਹਰਕੀਰਤ ਸਿੰਘ ਸੁਰ ਲਮਕਾ ਕਹਿੰਦੇ ਆ, ਡਾਕਟਰ ਹਰਕੀਰਤ। ਹੁਣ ਦੇਖੋ, ਸੁਰ ਨੂੰ ਬੜਾ ਧਿਆਨ ਨਾਲ ਸਮਝਣ ਦੀ ਜ਼ਰੂਰਤ ਹੈ। ਸੁਰ ਦੇ ਵਿੱਚ ਇੱਕ ਤਾਂ ਜਿਹੜੇ ਹੈ ਨਾਦੀ ਮਹਾਪ੍ਰਾਣ ਅਹ ਜਿਹੜੇ ਵਿਅੰਜਨ ਨੇ, ਉਹ ਬੜੇ ਕਾਰਜਸ਼ੀਲ ਹੁੰਦੇ ਆ। ਨਾਦੀ ਮਹਾਪ੍ਰਾਣ ਕਿਹੜੇ ਹੈ? ਘੱਗਾ, ਠੀਕ ਹੈ ਜੀ, ਕੱਕਾ, ਖੱਖਾ, ਗੱਗਾ, ਘੱਗਾ, ਚੱਚਾ, ਛੱਛਾ, ਜੱਜਾ, ਝੱਜਾ, ਠੀਕ ਹੈ, ਟੈਂਕਾ, ਠੱਠਾ, ਡੱਡਾ, ਟੱਡਾ, ਤੱਤਾ, ਥੱਥਾ, ਦੱਦਾ, ਧੱਦਾ, ਪੱਪਾ, ਫੱਫਾ, ਬੱਬਾ, ਪੱਬਾ। ਸੋ ਇਹ ਜਿਹੜੇ ਵਿਅੰਜਨ ਹੈ, ਇਹ ਸੁਰ ਦੇ ਵਿੱਚ ਬੜੇ ਕਾਰਜਸ਼ੀਲ ਹੈ। ਤੇ ਦੂਸਰਾ ਸੁਰ ਦਾ ਉੱਚੀ ਨੀਵੀਂ ਸੁਰ ਦਾ ਮਹੱਤਵਪੂਰਨ ਕਾਰਨ ਹੁੰਦਾ ਜੀ ਹਾਹਾ। ਇਹ ਛੇ ਵਿਅੰਜਨ ਸੁਰ ਦੇ ਵਿੱਚ ਮਹੱਤਵਪੂਰਨ ਕਾਰਜਸ਼ੀਲ ਹੁੰਦੇ। ਆਪਾਂ ਨੂੰ ਪਤਾ ਹੈ ਕਿ ਜਦੋਂ ਘੱਗਾ, ਝੱਜਾ, ਢੱਡਾ, ਧੱਦਾ, ਭੱਬਾ ਕਿਸੇ ਸ਼ਬਦ ਦੇ ਮੂਹਰੇ ਆਉਂਦੀ ਹੈ ਤਾਂ ਇਹ ਆਪਣੇ ਪਹਿਲੇ ਅੱਖਰ ਦੀ ਜਿਹੜੀ ਧੁਨੀ ਨੂੰ ਪ੍ਰਗਟ ਕਰਦੇ ਆ। ਜਿੱਦਾਂ ਘੋੜੇ ਦੇ ਵਿੱਚ ਧੁਨੀ ਕੋੜਾ ਉਚਾਰਨ ਹੁੰਦੀ ਹੈ, ਜਾਂ ਭਾਂਡੇ ਦੀ ਗੱਲ ਕਰਦੇ ਆ ਤਾਂ ਉਹ ਭਾਂਡਾ, ਪੱਪਾ, ਠੀਕ ਹੈ। ਜਦੋਂ ਆਪਾਂ ਗੱਲ ਕਰਦੇ ਆ ਧੱਦਾ, ਤੋਤੇ ਦੀ ਗੱਲ ਕਰਦੇ ਆ ਤਾਂ ਧੁਨੀ ਜਿਹੜੀ ਕਾਰਜਸ਼ੀਲ ਹੁੰਦੀ ਹੈ, ਤੱਤੇ ਦੀ ਆਵਾਜ਼ ਪ੍ਰਗਟ ਹੁੰਦੀ ਹੈ, ਠੀਕ ਹੈ ਜੀ। ਸੋ ਇਸ ਤਰ੍ਹਾਂ ਜਦੋਂ ਇਹ ਨਾਦੀ ਮਹਾਪ੍ਰਾਣ ਘੱਗਾ, ਝੱਜਾ, ਢੱਡਾ, ਧੱਦਾ, ਭੱਬਾ ਕਿਸੇ ਸ਼ਬਦ ਦੇ ਮੂਹਰੇ ਆ ਜਾਣ, ਸ਼ਬਦ ਇਹਨਾਂ ਤੋਂ ਸ਼ੁਰੂ ਹੋਵੇ, ਠੀਕ ਹੈ, ਜਿਵੇਂ ਮੈਂ ਲਿਖਦਾ ਇੱਥੇ ਘੋੜਾ ਲਿਖਾਂ, ਠੀਕ ਹੈ ਜੀ, ਜਾਂ ਮੈਂ ਇੱਥੇ ਲਿਖਾਂ ਭਾਂਡਾ ਲਿਖਾਂ, ਠੀਕ ਹੈ, ਜਾਂ ਮੈਂ ਇੱਥੇ ਤੋਤਾ ਲਿਖਾਂ, ਠੀਕ ਹੈ। ਸੋ ਇਹ ਦੇਖੋ, ਇਹਨਾਂ ਦੇ ਵਿੱਚ ਭੱਬਾ, ਧੱਦਾ, ਘੱਗਾ ਸਾਹਮਣੇ ਲੱਗੇ ਹੋਏ ਹੈ ਤੇ ਇਹ ਜਿਹੜੀ ਧੁਨੀ ਪ੍ਰਗਟ ਕਰ ਰਹੇ ਹੈ, ਉਹ ਕੱਕੇ ਦੀ ਕਰ ਰਹੇ ਹੈ, ਯਾਨੀ ਕਿ ਘੋੜਾ, ਪਾਂਡਾ ਜਾਂ ਤੋਤਾ। ਠੀਕ ਹੈ। ਸੋ ਇਹ ਸਾਰੀਆਂ ਜਿਹੜੀਆਂ ਨੇ ਸਾਡੇ ਕੋਲੇ ਨੀਵੀਂ ਸੁਰ ਦੀਆਂ ਉਦਾਹਰਨਾਂ। ਉਦੋਂ ਸੁਰ ਹੁੰਦੀ ਹੈ ਨੀਵੀਂ। ਜਦੋਂ ਨਾਦੀ ਮਹਾਪ੍ਰਾਣ ਕਿਸੇ ਸ਼ਬਦ ਦੇ ਪਿੱਛੇ ਕਾਰਜਸ਼ੀਲ ਹੁੰਦੇ ਹੈ, ਠੀਕ ਹੈ, ਉਦੋਂ ਸੁਰ ਹੁੰਦੀ ਹੈ ਜੀ ਉੱਚੀ। ਉੱਚੀ ਸੁਰ ਜਿੰਨੇ, ਜਿੱਦਾਂ ਕਿ ਘੱਗੇ ਦੀ ਉਦਾਹਰਨ ਜੇ ਮੈਂ ਲਵਾਂ ਤਾਂ ਲਿਖਾਂ ਸੰਗ, ਸੰਗ, ਠੀਕ ਹੈ, ਤਾਂ ਜਿਹੜਾ ਘੱਗਾ ਇਹ ਪਿੱਛੇ ਆ ਗਿਆ ਤੇ ਇਹ ਸੁਰ ਹੋ ਗਈ ਜੀ ਉੱਚੀ, ਤੇ ਉੱਚੀ ਸੁਰ ਨੂੰ ਅੰਕਿਤ ਇਸ ਤਰ੍ਹਾਂ ਕੀਤਾ ਜਾਂਦਾ ਸਲੈਸ਼ ਲਗਾ ਕੇ। ਜਾਂ ਮੈਂ ਗੱਲ ਕਰਾਂ ਸਿੱਧਾ, ਲਿਖਾਂ ਮੈਂ ਸਿੱਧਾ, ਸਿੱਧਾ, ਤਾਂ ਧੱਦਾ ਪਿੱਛੇ ਆ ਗਿਆ। ਧੱਦਾ ਜਿਹੜਾ ਇੱਥੇ ਦੱਦੇ ਦੀ ਆਵਾਜ਼ ਪ੍ਰਗਟ ਕਰ ਰਿਹਾ ਹੈ, ਕਾਰਜਸ਼ੀਲ ਹੈ, ਤਾਂ ਸੁਰ ਉੱਚੀ। ਇੱਥੇ ਘੱਗਾ, ਸੰਗ ਦੇ ਵਿੱਚ ਘੱਗਾ ਜਿਹੜਾ ਗੱਗੇ ਦੇ ਰੂਪ ਦੇ ਵਿੱਚ ਕਾਰਜਸ਼ੀਲ ਹੈ, ਇੱਥੇ ਜਿਹੜੀ ਇਹ ਸੁਰ ਹੈ ਉੱਚੀ। ਠੀਕ ਹੈ ਜੀ। ਇਹ ਬਣ ਗਈ ਉੱਚੀ ਸੁਰ ਦੀਆਂ ਉਦਾਹਰਨ, ਤੇ ਇਸ ਨੂੰ ਇਸ ਤਰ੍ਹਾਂ ਜਿਹੜਾ ਮੈਂ ਸਲੈਸ਼ ਲਗਾਈ, ਇਸ ਤਰ੍ਹਾਂ ਅੰਕਿਤ ਕੀਤਾ ਜਾਂਦਾ ਹੈ। ਤੋ ਇਹ ਹੋ ਗਈ ਸੁਰ ਉੱਚੀ। ਹੁਣ ਗੱਲ ਕਰਦੇ ਹਾਂ ਹਾਹੇ ਦੀ। ਹਾਹਾ ਜਦੋਂ ਵਿਚਕਾਰ ਆਉਂਦਾ ਤਾਂ ਇਹ ਪੂਰਾ ਨਹੀਂ ਉਚਾਰਿਆ ਜਾਂਦਾ, ਇਹਦੀ ਸਿਰਫ ਸੁਰ ਉਚਾਰੀ ਜਾਂਦੀ ਹੈ। ਜਿੱਦਾਂ ਬਾਹਰ, ਸ਼ਹਿਰ, ਚਾਹ। ਜਦੋਂ ਲਿਖਿਆ ਜਾਂਦਾ ਚਾਹ, ਆਪਾਂ ਬੋਲਦੇ ਹਾਂ ਚਾਹ। ਲਿਖਿਆ ਜਾਂਦਾ ਸ਼ਹਿਰ, ਆਪਾਂ ਬੋਲਦੇ ਹਾਂ ਸ਼ਹਿਰ। ਲਿਖਿਆ ਜਾਂਦਾ ਬਾਹਰ, ਆਪਾਂ ਬੋਲਦੇ ਹਾਂ ਬਾਹਰ। ਠੀਕ ਹੈ ਜੀ। ਸੋ ਉਦੋਂ ਜਿਹੜੀ ਸੁਰ ਹੁੰਦੀ ਹੈ ਉਹ ਉੱਚੀ ਹੁੰਦੀ ਹੈ। ਸੋ ਇਹਦਾ ਮਤਲਬ ਇਹ ਨਹੀਂ ਹੈ ਕਿ ਉੱਚੀ ਸੁਰ ਹੈ, ਕੋਈ ਜ਼ਿਆਦਾ ਉੱਚਾ ਸ਼ਬਦ ਉਚਾਰਿਆ ਜਾਊ ਜਾਂ ਇਸ ਤਰ੍ਹਾਂ ਉਚਾਰਿਆ ਜਾਊ। ਸੋ ਇਸ ਦੇ ਨਿਯਮ ਨੇ, ਇਹਨੂੰ ਇਸ ਤਰ੍ਹਾਂ ਹੀ ਆਪਾਂ ਨੇ ਧਿਆਨ ਦੇਣਾ ਹੈ। ਠੀਕ ਹੈ ਜੀ। ਬਾਹਰ, ਬਾਹਰ ਇਸ ਤਰ੍ਹਾਂ ਆਪਾਂ ਲਿਖਦੇ ਹਾਂ, ਤੇ ਅਸਲ 'ਚ ਕਨੈਕਸ਼ਨ ਦਾ ਫਰਕ ਹੈ, ਜਦੋਂ ਮੈਂ ਲਿਖਦਾ ਤਾਂ ਕਾਫੀ ਟਾਈਮ ਬਾਅਦ ਉਹ ਵਿਜ਼ੀਬਲ ਹੁੰਦਾ, ਇਸ ਕਰਕੇ ਮੈਨੂੰ ਪਤਾ ਨਹੀਂ ਲੱਗ ਰਿਹਾ ਕਿ ਲਿਖਾਈ ਕਿਸ ਤਰ੍ਹਾਂ ਦੀ ਮੇਰੀ ਆ ਰਹੀ ਹੈ। ਠੀਕ ਹੈ। ਸੋ ਉਚਾਰਿਆ ਕਿਸ ਤਰ੍ਹਾਂ ਜਾਂਦਾ ਹੈ? ਬੱਬੇ ਨੂੰ ਕੰਨਾ, ਇੱਥੇ ਸੁਰ ਉਚਾਰੀ ਜਾਂਦੀ ਹੈ, ਤਾਂ ਇਹ ਹੋ ਗਿਆ ਰਾਰਾ। ਇਸ ਤਰ੍ਹਾਂ ਹੀ ਉਚਾਰਿਆ ਜਾਂਦਾ ਨਾ ਬਾਹਰ, ਸੁਰ ਹੀ ਉਚਾਰੀ ਜਾਂਦੀ ਹੈ। ਇਸ ਤਰ੍ਹਾਂ ਸ਼ਹਿਰ, ਸ਼ਹਿਰ, ਸ਼ਹਿਰ ਨੂੰ ਆਪਾਂ ਉਚਾਰਦੇ ਹਾਂ ਸੋ ਇਹ ਹਾਹੇ ਦੀ ਜਿਹੜੀ ਹੈ ਇਸ ਤਰ੍ਹਾਂ ਸੁਰ ਹੀ ਉਚਾਰੀ ਜਾਂਦੀ ਹੈ। ਇੱਥੇ ਸੁਰ ਹੋ ਜਾਂਦੀ ਹੈ ਸਾਡੇ ਕੋਲੇ ਉੱਚੀ, ਉੱਚੀ ਸੁਰ ਦੀਆਂ ਉਦਾਹਰਨਾਂ, ਠੀਕ ਹੈ ਜੀ। ਤੇ ਆ ਸੰਘ, ਸਿੱਧਾ, ਇਹ ਵੀ ਜਿਹੜੀਆਂ ਨੇ ਇਹ ਉੱਚੀ ਸੁਰ ਦੀਆਂ ਉਦਾਹਰਨਾਂ, ਉੱਚੀ ਸੁਰ ਦੀ। ਜਦੋਂ ਘੋੜਾ, ਭਾਂਡਾ, ਤੋਤਾ, ਇਹ ਕਿਹੜੀਆਂ ਉਦਾਹਰਨਾਂ ਨੇ ਸਾਡੇ ਕੋਲੇ? ਨੀਵੀਂ ਸੁਰ ਦੀਆਂ ਉਦਾਹਰਨਾਂ। ਤੇ ਅੱਧਰੀ ਸੁਰ ਦੀ ਕੋਈ ਖਾਸ ਠੋਸ ਉਦਾਹਰਨ ਨਹੀਂ ਮਿਲਦੀ ਤੇ ਡਾਕਟਰ ਹਰਕੀਰਤ ਸਿੰਘ ਵੀ ਇਹਨੂੰ ਸਵਰ ਲਮਕਾ ਆਖਦਾ। ਸੋ ਇਸ ਕਰਕੇ ਮੈਂ ਉੱਚੀ ਤੇ ਨੀਵੀਂ ਸੁਰ ਦੀਆਂ ਉਦਾਹਰਨਾਂ ਹੀ ਲੈਤੀਆਂ ਨੇ, ਪਰ ਲਿਖਣ ਵੇਲੇ ਜੇ ਸਵਾਲ ਆ ਜਾਏ ਤਾਂ ਆਪਾਂ ਤਿੰਨੇ ਉਚਾ ਉਦਾਹਰਨਾਂ ਨੂੰ ਅੰਕਿਤ ਕਰ ਲੈਣਾ, ਕਿਉਂਕਿ ਕੁਝ ਵਿਦਵਾਨ ਤਿੰਨ ਵੀ ਮੰਨਦੇ ਆ, ਕੁਝ ਵਿਦਵਾਨ ਇਹਨੂੰ ਦੋ ਵੀ ਮੰਨਦੇ ਆ। ਸੋ ਅੱਗੇ ਚੱਲਦੇ ਹਾਂ ਜੀ। ਅੱਗੇ ਜਿਹੜਾ ਹੈ ਸੁਰ ਲਹਿਰ ਬਾਰੇ ਗੱਲ ਆਪਾਂ ਨੇ ਕਰਨੀ ਸੀ, ਠੀਕ ਹੈ ਜੀ, ਜਿਹਨੂੰ ਬਾਕ ਸੁਰ ਕਹਿ ਦਿੰਦੇ ਆ, ਸੁਰ ਲਹਿਰ ਜਿਹਨੂੰ ਕਹਿ ਦਿੰਦੇ ਆ। ਇੱਥੇ ਲਹਿਰਾ ਲਿਖਿਆ ਹੈ, ਲਹਿਰ ਹੈ, ਠੀਕ ਹੈ ਜੀ। ਸੁਰ ਲਹਿਰ, ਸੁਰ ਦੀ ਤਰ੍ਹਾਂ ਵਾਕ ਸੁਰ ਦਾ ਆਧਾਰ ਵੀ ਪਿੱਚ ਜਾਂ ਤਾਨ ਹੈ, ਠੀਕ ਹੈ ਜੀ। ਤਾਨ, ਪਿੱਚ ਇਹਦਾ ਆਧਾਰ ਹੈ। ਵਾਕ ਸੁਰ ਦਾ ਬਦਲਣ ਨਾਲ ਵਾਕ ਵਿਚਲੇ ਸ਼ਬਦਾਂ ਦੇ ਵਿਅਕਤੀਗਤ ਅਰਥਾਂ ਤੇ ਉਹਨਾਂ ਦੀ ਤਰਤੀਬ ਵਿੱਚ ਕੋਈ ਫਰਕ ਨਹੀਂ ਪੈਂਦਾ, ਸਗੋਂ ਸਮੁੱਚੇ ਵਾਕ ਦੇ ਅਰਥ ਬਦਲ ਜਾਂਦੇ ਆ। ਹੁਣ ਵੇਖੋ, ਉਹੀ ਜਿਹੜਾ ਸੈਂਟੈਂਸ ਹੈ ਲਿਖਿਆ ਹੋਇਆ, ਉਹੀ ਵਾਕ ਲਿਖਿਆ ਹੋਇਆ ਸਾਡੇ ਕੋਲੇ, ਬੱਚਾ ਘਰ ਚਲਾ ਗਿਆ, ਬੱਚਾ ਘਰ ਚਲਾ ਗਿਆ, ਬੱਚਾ ਘਰ ਚਲਾ ਗਿਆ। ਇਹਦੇ ਵਿੱਚ ਕੋਈ ਜਿਹੜੀ ਤੁਸੀਂ ਤੋੜ ਕੇ ਨਹੀਂ ਲਿਖ ਸਕਦੇ ਕਿਸ ਤਰ੍ਹਾਂ ਸੁਰ ਵਾਕ ਸੁਰ ਕਾਰਜ ਹੁੰਦੀ। ਬੱਚਾ ਘਰ ਚਲਾ ਗਿਆ, ਬੱਚਾ ਘਰ ਚਲਾ ਗਿਆ, ਬੱਚਾ ਘਰ ਚਲਾ ਗਿਆ। ਸੋ ਇਸ ਤਰ੍ਹਾਂ ਇਹਨਾਂ ਨੂੰ ਜਦੋਂ ਅਸੀਂ ਉਚਾਰਦੇ ਹਾਂ ਤਾਂ ਇਹਨਾਂ ਦੇ ਅਰਥਾਂ ਦੇ ਵਿੱਚ ਤਾਂ ਤਬਦੀਲੀ ਹੈ, ਪਰ ਕੋਈ ਖਾਸ ਇਹਦੇ ਵਿੱਚ ਜਿਹੜੀ ਧੁਨੀ ਜਿਹੜੀ ਉਚਾਰੀ ਜਾ ਰਹੀ ਹੈ ਉਹ ਕਿਤੇ ਵੀ ਸਾਨੂੰ ਵਿਖਾਈ ਨਹੀਂ ਦਿੰਦੀ। ਬਸ ਉਹਨਾਂ ਨੂੰ ਪਿੱਛੇ ਆਪਾਂ ਪ੍ਰਸ਼ਨ ਚਿੰਨ੍ਹ, ਵਿਸਮਿਕ ਚਿੰਨ੍ਹ ਤੇ ਡੰਡੀ ਨਾਲ ਇੱਕ ਇਹਨਾਂ ਨੂੰ ਦਿਖਾ ਰਹੇ ਹਾਂ। ਪਰ ਜੇ ਨਾ ਹੋਣ, ਡੰਡੀ ਵੀ ਨਾ ਹੋਵੇ, ਪ੍ਰਸ਼ਨ ਚਿੰਨ੍ਹ ਵੀ ਨਾ ਹੋਵੇ ਤੇ ਵਿਸਮਿਕ ਚਿੰਨ੍ਹ ਵੀ ਨਾ ਹੋਵੇ, ਤਾਂ ਇਹ ਬਿਲਕੁਲ ਇੱਕੋ ਜਿਹੇ ਹੀ ਸੈਂਟੈਂਸ ਹੈ। ਇਹਨੂੰ ਕਹਿੰਦੇ ਆ ਜੀ ਵਾਕ ਸੁਰ ਜਾਂ ਲਹਿਜੇ ਨਾਲ ਕਿਸ ਤਰ੍ਹਾਂ ਅਸੀਂ ਅਰਥਾਂ ਦੇ ਵਿੱਚ ਤਬਦੀਲੀ ਪਾ ਦਿੰਦੇ ਆ ਪੂਰੇ ਵਾਕ ਦੇ ਅਰਥਾਂ ਦੇ ਵਿੱਚ, ਠੀਕ ਹੈ। ਇਸ ਕਰਕੇ ਇਹਨੂੰ ਸੁਰ ਲਹਿਰ ਕਿਹਾ ਜਾਂਦਾ ਹੈ। ਲਹਿਰ ਇੱਕ ਲਹਿਰ ਹੈ ਜਿਹੜੀ ਪੂਰੇ ਵਾਕ ਦੇ ਵਿੱਚ ਕਾਰਜਸ਼ੀਲ ਹੁੰਦੀ ਹੈ। ਸੋ ਇਹ ਸੀ ਅਖੰਡੀ ਧੁਨੀਆਂ ਬਾਰੇ ਗੱਲਬਾਤ। ਉਂਝ ਅਖੰਡੀ ਧੁਨੀਆਂ ਬਾਰੇ ਜ਼ਿਆਦਾ ਵਿਸਥਾਰ ਨਾਲ ਸਵਾਲ ਨਹੀਂ ਬਣਦੇ ਹੁੰਦੇ, ਪਰ ਫਿਰ ਵੀ ਆਪਾਂ ਨੇ ਇਹ ਸਮਝ ਲਿਆ ਹੈ। ਜਿਹੜੀਆਂ ਕੋਟੇਸ਼ਨਾਂ ਨੇਗੀਆਂ, ਇਹ ਬੂਟਾ ਸਿੰਘ ਬਰਾੜ ਤੇ ਡਾਕਟਰ ਹਰਕੀਰਤ ਸਿੰਘ ਦੀ ਕਿਤਾਬਾਂ ਦੇ ਵਿੱਚੋਂ ਮੈਂ ਲਈਆਂ ਨੇ, ਮੇਰੇ ਲਈ ਕੋਈ ਜਾਦੂ ਮੰਤਰ ਨਾਲ ਮੈਂ ਪ੍ਰਗਟ ਨਹੀਂ ਕੀਤੀਆਂ। ਇਹਨੂੰ ਤੁਸੀਂ ਤੁਸੀਂ ਕਿਤਾਬ ਦੇ ਵਿੱਚ ਇਸੇ ਤਰ੍ਹਾਂ ਹੀ ਨੋਟ ਕਰ ਸਕਦੇ ਹੋ, ਨੋਟ ਡਾਊਨ ਕਰ ਸਕਦੇ ਹੋ। ਤਾਂ ਸੌਖੇ ਤਰੀਕੇ ਨਾਲ ਇਸ ਨੂੰ ਪਹਿਲਾਂ ਸੌਖੇ ਤਰੀਕੇ ਨਾਲ ਜੇ ਆਪਾਂ ਸਮਝ ਲਾਂਗੇ ਤਾਂ ਆਪਣੀ ਗੱਲ ਬੈਠ ਜਾਂਦੀ ਹੈ। ਕੋਟੇਸ਼ਨ ਆਪਾਂ ਤਾਂ ਯਾਦ ਕਰਨੀ ਹੁੰਦੀ ਹੈ, ਕਈ ਵਾਰੀ ਕਿਤੇ ਲਿਖਣੀ ਪੈ ਜਾਂਦੀ ਹੈ ਜਾਂ ਕਿਸੇ ਪੇਪਰ ਦੇ ਵਿੱਚ, ਜਿਹੜੇ ਲਿਖਤੀ ਪੇਪਰ ਹੁੰਦੇ ਆ ਉਹਨਾਂ ਦੇ ਵਿੱਚ ਆ ਸਕਦੀ ਹੈ ਜਾਂ ਤੁਹਾਨੂੰ ਧਿਆਨ ਦੇ ਵਿੱਚ ਹੋ ਸਕਦਾ ਹੈ। ਸੋ ਜਿਵੇਂ ਐਮਏ ਦੇ ਪੇਪਰ ਹੈ ਜਾਂ ਬੀਏ ਦੇ ਪੇਪਰ ਹੈ, ਇਹਨਾਂ ਦੇ ਵਿੱਚ ਲਿਖਤੀ ਨੋਟੇਸ਼ਨ ਹੈ। ਪਰ ਜਿਹੜੇ ਟੈਸਟ ਨੇ, ਜਿੱਦਾਂ ਪੰਜਾਬ ਪੁਲਿਸ ਦਾ ਪਟਵਾਰੀ ਦਾ ਟੈਸਟ ਹੈ, ਇਹਨਾਂ ਦੇ ਵਿੱਚ ਕੋਈ ਲਿਖਤੀ ਤਾਂ ਹੁੰਦਾ ਹੀ ਨਹੀਂ ਹੈ। ਨੈਟ ਦਾ ਪੀ ਟੈਟ ਹੈ, ਸੀ ਟੈਟ ਹੈ, ਯੂਜੀਸੀ ਨੈਟ ਹੈ, ਇਹਦੇ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਆਉਂਦਾ। ਸੋ ਕਾਫੀ ਦਿਨਾਂ ਬਾਅਦ ਵੀਡੀਓ ਬਣਾਈ ਹੈ। ਚੈਨਲ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਤੇ ਅੱਗੇ ਆਪਾਂ ਸ਼ਬਦ ਬੋਧ ਸ਼ੁਰੂ ਕਰਾਂਗੇ, ਜਿਹੜਾ ਪੰਜਾਬ ਪੁਲਿਸ ਦੇ ਪਟਵਾਰੀ ਦੇ ਬੱਚਿਆਂ ਲਈ ਲਾਹੇਵੰਦ ਹੋਊਗਾ, ਵਿਦਿਆਰਥੀ ਸਾਥੀਆਂ ਲਈ ਲਾਹੇਵੰਦ ਹੋਊਗਾ। ਸੋ ਧੰਨਵਾਦ ਜੀ, ਮਿਲਦੇ ਹਾਂ ਕਿਸੇ ਹੋਰ ਟੌਪਿਕ ਨਾਲ। ਸੋ ਉਦੋਂ ਤੱਕ ਦਿਓ ਆਗਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।